ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਜੀ ਆਪਣੇ ਚੈਨਲ Vijay gocha dairy farm 'ਚ। ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਣੇ ਖੁਦ ਦੇ ਫਾਰਮ 'ਚ ਹੀ, ਜਿਹੜਾ ਕਿ ਆਪਣਾ ਗਾਈਆਂ, ਮੱਝਾਂ ਤੇ ਕੱਟੀਆਂ ਦਾ ਸੇਲ ਪਰਚੇਜ ਦਾ ਕੰਮ ਹੈ ਜੀ। ਆਪਣੇ ਕੋਲੇ ਕੱਟੀਆਂ ਹਰ ਵਕਤ ਤਿੰਨ ਚਾਰ ਆਪਣੇ ਕੋਲੇ ਰਹਿੰਦੀਆਂ ਆ ਵੇਚਣ ਵਾਲੀਆਂ। ਆਪਣਾ ਪਿੰਡ ਆ ਰਾਈਆ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਆ ਗਿਆ ਬਠਿੰਡਾ। ਫੋਨ ਨੰਬਰ ਹੈਗਾ 9888224013 ਜੀ, 9888224013। ਅੱਜ ਜਿਹੜੀ ਕੱਟੀਆਂ ਦੀ ਵੀਡੀਓ ਬਣਾ ਰਹੇ ਹਾਂ, ਪਹਿਲਾਂ ਵਾਲੀਆਂ ਕੱਟੀਆਂ ਆਪਣੀਆਂ ਸੇਲ ਹੋ ਗਈਆਂ ਸੀ, ਇਹ ਦੁਬਾਰਾ ਕੱਟੀਆਂ ਤਿੰਨ ਹੋਰ ਆਈਆਂ। ਦੋ ਕੱਟੀਆਂ ਰਿਕਾਰਡ ਦੀਆਂ, ਇੱਕ ਕੱਟੀ ਆਪਾਂ ਡੇਅਰੀ 'ਚੋਂ ਲਈ ਹੈ ਜੀ, ਪ੍ਰੋਪਰ ਰਿਕਾਰਡ ਆਪਣੇ ਕੋਲੇ। ਜਿਹੜੀ ਆ ਫਸਟ ਨੰਬਰ ਕੱਟੀ ਆ ਗਈ ਜੀ, ਉਮਰ ਆ ਗਈ ਇਹਦੀ 17 ਮਹੀਨਿਆਂ ਦੀ। ਤੇ ਇਹ ਆ ਗਈ ABC ਵਾਲੇ ਰਾਕੇ ਬੁੱਲ ਦੀ ਆ ਗਈ ਜੀ। ਸਿੰਗਾਂ ਸੁੰਗਾਂ ਦਾ ਡਿਜ਼ਾਈਨ ਬਹੁਤ ਸੋਹਣਾ, ਗੋਲ ਕਰੂਗੀ ਸਿੰਗ। ਮੱਥਾ ਮੁੱਥਾ ਦੇਖੋ ਕੱਟੀ ਦਾ, ਖੜਨੀ ਦੇਖੋ ਕੱਟੀ ਦੀ। ਕੱਟੀ ਦੀ ਪਿੱਠ ਪੁੜਾ ਬਹੁਤ ਸੋਹਣਾ, ਬਹੁਤ ਸਾਫ਼ ਪਿੱਠ ਪੁੜੇ ਦੀ ਕੱਟੀ ਹੈ ਤੇ ਕਰਮ ਵਾਲੀ ਦੀ ਝੋਲੀ ਵੀ ਬਹੁਤ ਸੋਹਣੀ ਆ। ਦੇਖੋ, ਥਣਾਂ ਦਾ ਡਿਜ਼ਾਈਨ ਜਿਹੜਾ ਬਹੁਤ ਸੋਹਣਾ ਹੈਗਾ। ਮੁੱਲ ਇਹਦਾ ਜਮ੍ਹਾਂ ਬਿਲਕੁਲ ਜਾਇਜ਼ 37,000। ਅੱਗੇ ਆ ਗਈ 2 ਨੰਬਰ ਤੇ ਕੱਟੀ, ਇਹ ABC ਵਾਲੇ ਸ਼ੇਰੂ ਦੀ ਆ ਗਈ। ਕੱਟੀ ਦਾ ਸ਼ਿੰਗਾਰ ਸ਼ਿੰਗੂਰ ਇਹਦਾ ਵੀ ਬਹੁਤ ਸੋਹਣਾ ਹੈਗਾ ਤੇ ਝੋਲੀ ਦੇਖੋ ਕੱਟੀ ਦੀ, ਇਹਦਾ ਵੀ ਮੁੱਲ 37,000 ਹੈ ਜੀ। ਜੇ ਦੋਨੇ ਕੱਟੀਆਂ ਇਕੱਠੇ ਨੇ ਕਿਸੇ ਨੇ ਲੈਣੀਆਂ ਤਾਂ ਦੋਨੇ 70,000 ਦੀਆਂ ਕੱਟੀਆਂ ਆਪਾਂ ਦੇ ਦਿਆਂਗੇ ਜੀ। ਅੱਗੇ ਆ ਗਈ 3 ਨੰਬਰ ਤੇ ਕੱਟੀ, ਉਮਰ ਆ ਗਈ 15 ਮਹੀਨਿਆਂ ਦੀ, ਮੁੱਲ ਜਮ੍ਹਾਂ ਬਿਲਕੁਲ ਜਾਇਜ਼ 25,000। ਥਣਾਂ ਥੁਣਾਂ ਦਾ ਡਿਜ਼ਾਈਨ, ਝੋਲੀ ਬਹੁਤ ਸੋਹਣੀ ਆ। ਬਾਕੀ ਆਪਾਂ ਕੱਟੀ ਉਹ ਲੈਂਦੇ ਜਿਹੜੀ ਸਾਫ਼ ਸੁਥਰੀ ਤੇ ਜਿਹੜੀ ਕਿ ਪ੍ਰੋਪਰ ਰਿਕਾਰਡ ਵਾਲੀ ਹੋਵੇ। ਆਪਾਂ ਡੰਗਰ ਦਾ ਨਚਾਰੀ ਕੱਟੀਆਂ ਲੈਂਦੇ ਹੁੰਦੇ ਹਾਂ, ਕੱਟੀਆਂ ਜਿਹੜੀਆਂ ਲੈਂਦੇ ਆਪਾਂ ਬਿਲਕੁਲ ਸਾਫ਼ ਸੁਥਰੀਆਂ ਹੀ ਲੈਂਦੇ ਹਾਂ ਜੀ। ਕਿ ਕਿਉਂ ਕੱਟੀਆਂ ਲੈ ਕੇ ਸਾਂਭਣੀਆਂ ਹੁੰਦੀਆਂ, ਜਿਹੜੀਆਂ ਸਾਂਭ ਕੇ ਕੋਈ 2 ਰੁਪਈਏ ਵਟਾਈ ਨਾ, ਉਹ ਕੱਟੀ ਲੈਣ ਦਾ ਫਾਇਦਾ ਵੀ ਕੀ ਹੈ ਜੀ। ਜਿੰਨਾ ਕੁ ਕੰਮ ਕਰੀਦਾ ਉਹ ਸਾਫ਼ ਸੁਥਰਾ ਜਿਹਾ ਕਰੀਦਾ। ਦੁਬਾਰਾ ਐਡਰੈਸ ਤੁਹਾਨੂੰ ਦੁਬਾਰਾ ਦੱਸ ਦਿੰਦਾ, ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ। ਫੋਨ ਨੰਬਰ ਹੈਗਾ 9888224013, 9888224013। ਵੀਡੀਓ ਦੇਖਣ ਲਈ ਧੰਨਵਾਦ। ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰੋ, ਕਮੈਂਟ ਕਰਿਆ ਕਰੋ, ਦੱਸਿਆ ਕਰੋ ਵੀਰੇ ਵੀ ਇੱਥੇ ਤੁਹਾਡੀ ਗਲਤੀ ਹੈ ਜਾਂ ਨਹੀਂ, ਕਿਉਂਕਿ ਅਗਲੀ ਵੀਡੀਓ 'ਚ ਆਪਾਂ ਨੂੰ ਪਤਾ ਲੱਗ ਜਾਂਦਾ ਫਿਰ, ਜਾਂ ਸਾਫ਼ ਦਿੰਦੀਆਂ ਜਾਂ ਨਹੀਂ ਸਾਫ਼ ਦਿੰਦੀਆਂ ਨਾ, ਪਤਾ ਲੱਗ ਜਾਂਦਾ। ਧੰਨਵਾਦ ਜੀ ਵੀਡੀਓ ਦੇਖਣ ਦਾ।